ਲੋਕਸਭਾ ਹਲਕਾ ਖਡੂਰਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਕੁਲਬੀਰਸਿੰਘ ਜੀਰਾ ਵੱਲੋਂ ਆਪਣੇ ਚੋਣ ਪ੍ਰਚਾਰ ਦੌਰਾਨ ਤਰਨਤਾਰਨ ਸ਼ਹਿਰ ਵਿਖੇ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਇਸ ਦੌਰਾਨ NSUI ਦੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਰਿਤਿਕ ਅਰੋੜਾ ਵੱਲੋਂ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਉਹਨਾਂ ਨੂੰ ਲੱਡੂਆਂ ਨਾਲ ਤੋਲਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੁਲਬੀਰਸਿੰਘ ਜੀਰਾ ਨੇ ਕਿਹਾ ਕਿ ਤਰਨਤਾਰਨ ਦੀ ਜਨਤਾ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਸੰਸਦ ਵਿੱਚ ਭੇਜੇ ਅਤੇ ਉਹ ਹਰ ਸਮੇਂ ਜਨਤਾ ਦੀ ਸੇਵਾ ਲਈ ਹਾਜ਼ਰ ਰਹਿਣਗੇ ਅਤੇ ਤਰਨਤਾਰਨ ਦੇ ਸੰਪੂਰਨ ਵਿਕਾਸ ਲਈ ਤਤਪਰ ਰਹਿਣਗੇ। ਇਸ ਮੌਕੇ ਰਿਤਿਕ ਅਰੋੜਾ ਨੇ ਕੁਲਬੀਰਸਿੰਘ ਜੀਰਾ ਦਾ ਸਵਾਗਤ ਕੀਤਾ ਅਤੇ ਉਹਨਾਂ ਕਿਹਾ ਕਿ ਲੋਕ ਇਸ ਵਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ। ਇਸ ਮੌਕੇ ਕਾਂਗਰਸ ਪਾਰਟੀ ਦੇ ਕਈ ਸੀਨੀਅਰ ਆਗੂ ਅਤੇ ਵਰਕਰ ਉਹਨਾਂ ਦੇ ਨਾਲ ਮੌਜੂਦ ਸਨ।
ਰਿਤਿਕ ਅਰੋੜਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕੁਲਬੀਰਸਿੰਘ ਜੀਰਾ ਜਿੰਦਾਬਾਦ!
ਕਿ ਅੱਜ ਸਵਰਗਵਾਸੀ ਜਨਕਰਾਜ ਜੀ ਦੀ ਅਸੀਂ ਸ਼ਾਪ ਦੇ ਅੱਗੇ ਖੜ੍ਹੇ ਹਾਂ। ਇੱਥੇ ਸ਼ਹਿਰ ਨਿਵਾਸੀਆਂ ਵੱਲੋਂ, ਮੇਰੇ ਭਰਾ ਰਿਤਿਕ ਵੱਲੋਂ ਜਿਹੜਾ ਕਿ ਔਰ ਇਹਨਾਂ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਲੱਡੂਆਂ ਨਾਲ ਤੋਲਿਆ ਗਿਆ ਔਰ ਵਿਆਹ ਵਰਗਾ ਮਾਹੌਲ ਬਣਿਆ ਪਿਆ। ਤੁਸੀਂ ਵੀ ਦੇਖ ਰਹੇ ਹੋ ਕਿ ਕਿਵੇਂ ਕਿੰਨੀ ਜੋਰਾਂ ਸ਼ੋਰਾਂ ਦੇ ਨਾਲ ਸ਼ਹਿਰ ਵਾਲੇ ਜਿਹੜਾ ਸਵਾਗਤ ਕਰ ਰਹੇ ਆ। ਔਰ ਅੱਜ ਜਿਹੜਾ ਇਹਨਾਂ ਨੇ ਮੈਨੂੰ ਗੁਰੂ ਸਾਹਿਬ ਦਾ ਸਰੂਪ ਦਿੱਤਾ, ਉਹ ਸਰੂਪ ਤੇ ਹੱਥ ਰੱਖ ਕੇ ਮੈਂ ਇਹ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਇਆ, ਜਿੰਨੇ ਐਮਪੀ ਆਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ, ਹਫ਼ਤੇ ਦਾ ਹਰ ਬੁੱਧਵਾਰ ਜਿਹੜਾ ਹੋਊਗਾ, ਹਫ਼ਤੇ ਦੇ ਬੁੱਧਵਾਰ ਸਾਰੀ ਦਿਹਾੜੀ ਜਿਹੜੇ ਆ ਉਹ ਤਰਨਤਾਰਨ ਸਾਹਿਬ ਰਿਹਾ ਕਰੂੰਗਾ ਔਰ ਉਹ ਜਿਹੜਾ ਸਰੂਪ ਆ ਉਸੇ ਦਫ਼ਤਰ ਚ ਲਾਵਾਂਗੇ ਉਹ ਇਹਨਾਂ ਨੂੰ।
ਦੇਖੋ ਜੀ, ਅੱਜ ਸਰਦਾਰ ਕੁਲਬੀਰਸਿੰਘ ਜੀ ਜੀਰਾ, ਜੋ ਕਿ ਹਾਈ ਕਮਾਂਡ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਕਿ ਲੋਕ ਸਭਾ ਖਡੂਰ ਸਾਹਿਬ ਦੇ ਉਮੀਦਵਾਰ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਇਹਨਾਂ ਨੇ ਇੱਕ ਬਾਜ਼ਾਰ ਕੱਢਿਆ ਤੇ ਅੱਜ ਇਹਨਾਂ ਨੂੰ ਮੇਰੇ ਦੁਕਾਨ ਦੇ ਅੱਗੇ ਲੱਡੂਆਂ ਨਾਲ ਤੋਲਿਆ ਗਿਆ। ਕੁਲਬੀਰਸਿੰਘ ਜੀਰਾ ਜੀ ਇੱਕ ਨੌਜਵਾਨ ਨੇ, ਉਤਸ਼ਾਹ ਹੈ ਉਹਨਾਂ 'ਚ, ਲੋਕਾਂ 'ਚ ਉਤਸ਼ਾਹ ਹੈ। ਜਿਵੇਂ ਤੁਸੀਂ ਸਭ ਨੇ ਵੀ ਦੇਖਿਆ ਵੀ ਕਿੰਨਾ ਹੁੰਗਾਰੇ ਦੇ ਨਾਲ ਲੋਕਾਂ ਨੇ ਪਿਆਰ ਦਿਖਾਇਆ। ਸੋ ਮੈਨੂੰ ਉਮੀਦ ਹੈ ਕਿ ਜਿਹੜਾ 4 ਜੂਨ ਨੂੰ ਰਿਜ਼ਲਟ ਆਏਗਾ, ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਏਗਾ। ਇਸ ਤਰ੍ਹਾਂ ਹੀ ਜੀ, ਬਿਲਕੁਲ ਅੱਜ ਅਸੀਂ ਕੋਈ ਸਿੱਧਾ ਨਹੀਂ ਲੰਘੇ, ਕੱਲੀ ਕੱਲੀ ਦੁਕਾਨ ਤੇ ਜਾ ਕੇ ਸਾਡੇ ਬਕਾਇਦਾ ਮੈਨੀਫੈਸਟੋ ਦੇ ਕਾਰਡ ਬਣੇ ਹੋਏ ਨੇ, ਅਸੀਂ ਲੋਕਾਂ ਨੂੰ ਉਹਦੇ ਬਾਰੇ ਜਾਣੂ ਕਰਾਉਂਦੇ ਪਏ ਹਾਂ। ਤੇ ਲੋਕਾਂ ਨੂੰ ਅੱਜ ਕੱਲ੍ਹ ਵੈਸੇ ਹੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕੀ ਸਭ ਜਾਣਦੇ ਨੇ ਤੇ ਲੋਕਾਂ ਨੂੰ ਪਤਾ ਹੈ ਤੇ ਹਰ ਇੱਕ ਇੱਕ ਦੁਕਾਨ ਤੇ ਜਾ ਕੇ ਡੋਰ ਟੂ ਡੋਰ ਅਸੀਂ ਜਾਣੂ ਕਰਾਉਂਦੇ ਪਏ ਹਾਂ। ਬਿਲਕੁਲ ਅਸੀਂ ਇਹੀ ਭਰੋਸਾ ਦਵਾਇਆ ਵੀ ਅਸੀਂ ਬਾਜ਼ਾਰ ਦੇ ਵਿੱਚ ਰਹਿੰਦੇ, ਬਾਜ਼ਾਰ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਮਿਲਿਆ। ਸਾਰੇ ਬਾਜ਼ਾਰ ਵਾਲਿਆਂ ਨੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਵੱਧ ਤੋਂ ਵੱਧ ਵੋਟਾਂ ਪਵਾ ਕੇ ਤੇ 4 ਜੂਨ ਨੂੰ ਉਹਨਾਂ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਭੇਜਿਆ ਜਾਏ।